ਦੇ ਤੁਹਾਡਾ ਧੰਨਵਾਦ ਸਾਡੇ ਜਿਹੜੇ ਬਜ਼ੁਰਗ ਸੀ ਦਾਦੇ ਕਿਸੇ ਸਰ 1 ਰੁਪਿਆ ਵੀ ਕਰਜ਼ਾ ਨਹੀਂ ਸੀ ਔਰ ਸਿਰਫ ਮਤਲਬ 15 18 20 ਮਨ ਦਾਣੇ ਇੱਕ ਸਾਲ ਦੇ ਕਿੱਲੇ ਚੁੱਕਦੇ ਸੀ ਔਰ ਅੱਜ ਉਹਦਾ ਪੋਤਰਾ ਜਿਹੜੇ ਅਸੀਂ ਬੈਠੇ ਆ ਉਹ ਉਸ ਦਾਦੇ ਦੇ ਪੋਤੇ ਅਸੀਂ 200 ਮਨ ਤੱਕ ਦਾਣੇ ਇੱਕ ਏਕੜ ਦੇ ਵਿੱਚੋਂ ਕੱਢ ਰਹੇ ਆ ਔਰ ਉਲਟਾ ਸਾਡੇ ਸਿਰ ਕਿਸੇ ਸਰ 10 ਲੱਖ ਆ ਕਿ ਸਰ 15 ਲੱਖ ਆ ਕਿ ਸਰ 20 ਲੱਖ ਆ ਕਿ ਸਰ 5 ਲੱਖ ਆ ਇਹ ਕਰਜ਼ੇ ਦੀ ਮਾਰ ਵੀ ਅਸੀਂ ਚੱਲ ਰਹੇ ਆ ਔਰ ਖੁਦ ਕਿਸ਼ਿਆਂ ਹੋ ਰਹੀਆਂ ਇਹ ਮਰਨ ਵਰਤ ਕੋਈ ਇਹੋ ਜਿਹਾ ਮਰਨ ਵਰਤ ਨਹੀਂ ਹੋਏਗਾ ਕਿ ਜੀ ਬੈਠੇ ਲਾਲਾ ਲਾਲਾ ਕੀਤੀ ਅਖਬਾਰਾਂ ਦੇ ਵਿੱਚ ਪ੍ਰੈਸ ਦੇ ਵਿੱਚ ਗੱਲਾਂ ਗਈਆਂ ਤੇ ਮਗਰੋਂ ਮਤਲਬ ਉੱਠ ਕੇ ਘਰ ਨੂੰ ਆ ਗਏ ਅਸੀਂ ਮਹਿਸੂਸ ਕਰਦੇ ਹਾਂ ਕਿ ਸਾਡੀ ਜੇਕਰ ਜਨਰੇਸ਼ਨ ਬਚਣੀ ਹੈ ਆ ਪੀੜ੍ਹੀ ਜੇਕਰ ਸਾਡੀ ਬਚਣੀ ਹੈ ਤਾਂ ਉਹ ਸਾਨੂੰ ਕੁਰਬਾਨੀਆਂ ਦੇਣੀਆਂ ਪੈਣਗੀਆਂ ਕੱਲ ਨੂੰ ਮੇਰੀ ਮੌਜ ਤੋਂ ਬਾਅਦ ਮੇਰੇ ਬੱਚਿਆਂ ਦੇ ਵਿੱਚ ਕਿਸੇ ਤਰ੍ਹਾਂ ਦਾ ਆਪਸੀ ਡਿਸਪਿਊਟ ਨਾ ਬਣੇ ਤੋਂ ਉਹਦੇ ਚੋਂ ਮੈਂ ਫੈਸਲਾ ਲਿਆ ਸੀਗਾ ਕਿ ਮੈਂ ਆਪਣੀ ਜ਼ਮੀਨ ਅੱਜ ਇੱਥੇ ਵਕਾਇਦਾ ਸਪੈਸ਼ਲੀ ਟਾਈਮ ਕੱਢ ਕੇ ਉਹ ਬੱਚਿਆਂ ਦੇ ਨਾਂ ਕਰਵਾਈ ਆ ਆਪਦੇ ਬੇਟੇ ਦੇ ਨਾਂ ਕਰਾਈ ਆ ਐ ਕੁਛ ਪੱਛਮੀ ਦੇਖੋ ਬਣਦੀ ਆ ਇੱਕ ਮਤਲਬ ਸਮਾਜ ਦੇ ਵਿੱਚ ਭਾਵੇਂ ਨੋ ਨੂ ਵਿਚਾਰੀਆਂ ਨੂੰ ਬਗਾਨੀ ਧੀ ਦਾ ਰਤਬਾ ਦਿੱਤਾ ਗਿਆ ਸਾਡੀ ਸੋਸਾਇਟੀ ਚ ਆਮੀਆਂ ਗੱਲਾਂ ਬਗਾਨੀਆਂ ਧੀਾਂ ਦੇ ਲੇਕਿਨ ਮੈਂ ਮੰਨਦਾ ਕਿ ਜਿਹੜੀ ਮੇਰੇ ਘਰੇ ਮੇਰੇ ਚੁੱਲੇ ਤੇ ਆ ਕੇ ਮੇਰੀਆਂ ਰੋਟੀਆਂ ਪਕਾ ਰਹੀ ਹੈ ਸਾਡੇ ਬਰਤਨ ਸਾਫ ਕਰ ਰਹੀ ਹੈ ਉਹ ਸਾਡੀ ਧੀ ਆ ਉਹ ਇਕੱਲੀ ਹੁਣ ਉਹਨਾਂ ਦੀ ਧੀ ਨਹੀਂ ਰਹੀ ਜਿਨ੍ਹਾਂ ਨੇ ਜਨਮ ਦਿੱਤਾ ਉਹ ਸਾਡੀ ਧੀ ਆ ਉਹ ਉਹ ਆਪਣੀ ਬੇਟੀ ਦੇ ਨਾਲ ਬਰਾਬਰ ਦਾ ਰਤਬਾ ਦਿੰਦੇ ਹੋਏ ਉਹਦੇ ਨਾਂ ਵੀ ਅੱਜ ਮੈਂ ਮਤਲਬ 2 ਏਕੜ ਜ਼ਮੀਨ ਕਰਵਾਈ ਹੈ। ਨਮਸਕਾਰ ਜੀ ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਖਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬੀ। ਸਾਰੀਆਂ ਪਰਿਸਥਿਤੀਆਂ ਨੂੰ ਭਾਪ ਕੇ ਜਾਂਚ ਕੇ ਇਹ ਦੇਖਿਆ ਕਿ ਭਈ ਹੁਣ ਅੰਦੋਲਨ ਨੂੰ ਸ਼ਾਂਤਵੇਂ ਅੰਦੋਲਨ ਨੂੰ ਅੱਗੇ ਵਧਾਉਣ ਦਾ ਕਿਹੜਾ ਤਰੀਕਾ ਹੈ ਜਿਹਨੂੰ ਅਪਣਾਇਆ ਜਾ ਸਕਦਾ ਹੈ ਤੇ ਉਹਦੇ ਵਿੱਚੋਂ ਸਭ ਤੋਂ ਅਖੀਰਲਾ ਜਿਹੜਾ ਰਸਤਾ ਹੈ ਉਹ ਇਹ ਹੀ ਬਚਦਾ ਹੈ ਕਿ ਜਿਹੜੇ ਆਗੂ ਹੈ ਉਹ ਆਪਣੇ ਪ੍ਰਾਣਾ ਦੀ ਉਹਟੀ ਦੇ ਲਈ ਅੱਗੇ ਆਉਂਦੇ। ਪਰ ਉਹਦੇ ਚ ਅਸੀਂ ਫੈਸਲਾ ਲਿਆ ਕਿ ਐਸਕੇਐਮ ਨੌਨ ਪੋਲੀਟੀਕਲ ਵੱਲੋਂ 10 ਔਰ ਮੇਰੇ ਤੋਂ ਬਾਅਦ ਮੇਰੇ ਕੁਝ ਸਾਥੀ ਹੋਰ ਸੁਖਜੀਤ ਜੀ ਸਾਡੇ ਬਹੁਤ ਸਾਰੀ ਲੰਬੀ ਇੱਕ ਲਾਈਨ ਐ ਜਿਹਦੇ ਵਿੱਚ ਅਸੀਂ ਪੰਜਾਬ ਤੋਂ ਘੱਟ ਪਕਟੋ ਘੱਟ 16 17 ਲੀਡਰ ਕੰਮ ਕਰਦੇ ਨੇ ਹਰਿਆਣੇ ਤੋਂ ਮੈਨੂੰ ਕਹਾਰ ਵਰਗੇ ਲੀਡਰ ਸਾਡੇ ਨਾਲ ਕੰਮ ਕਰਦੇ ਨੇ ਐਸਕੇਐਮ ਨੌਨ ਪੋਲੀਟੀਕਲ ਚ ਅਸੀਂ ਫੈਸਲਾ ਲਿਆ ਕਿ ਮਰਨ ਵਰਤ ਸ਼ੁਰੂ ਕਰਾਂਗੇ ਔਰ ਇਹ ਮਰਨ ਮਰਤ ਕੋਈ ਇਹੋ ਜਿਹਾ ਮਰਨ ਮਰਤ ਨਹੀਂ ਹੋਏਗਾ ਕਿ ਜੀ ਬੈਠੇ ਲਾਲਾ ਲਾਲਾ ਕੀਤੀ ਹੈ ਅਖਬਾਰਾਂ ਦੇ ਵਿੱਚ ਪ੍ਰੈਸ ਦੇ ਵਿੱਚ ਗੱਲਾਂ ਗਈਆਂ ਤੇ ਮਗਰੋਂ ਮਤਲਬ ਉੱਠ ਕੇ ਘਰ ਨੂੰ ਆ ਗਏ ਅਸੀਂ ਮਹਿਸੂਸ ਕਰਦੇ ਹਾਂ ਕਿ ਸਾਡੀ ਜੇਕਰ ਜਨਰੇਸ਼ਨ ਬਚਣੀ ਹੈ ਆ ਪੀੜ੍ਹੀ ਜੇਕਰ ਸਾਡੀ ਬਚਣੀ ਹੈ ਤਾਂ ਉਹ ਸਾਨੂੰ ਕੁਰਬਾਨੀਆਂ ਦੇਣੀਆਂ ਪੈਣਗੀਆਂ ਉਸ ਕੁਰਬਾਨੀ ਦੇ ਲਈ ਅਸੀਂ 100% ਤਿਆਰ ਹੋ ਕੇ ਅਸੀਂ ਇਹ ਲੜਾਈ ਲੜਨ ਦੀ ਤਿਆਰੀ ਕੀਤੀ ਹੈ ਸਾਡਾ ਫੈਸਲਾ ਹੈ ਕਿ ਸਭ ਤੋਂ ਪਹਿਲਾਂ ਮੈਂ ਜਦੋਂ ਬੈਠਣਾ ਹੈ ਮੈਂ 19 ਘੰਟੇ ਤੱਕ ਜਾਤਾ ਮੇਰੀ ਡੈੱਡ ਬੋਡੀ ਉੱਥੋਂ ਆਏਗੀ ਔਰ ਉਹਦਾ ਵੀ ਫੈਸਲਾ ਸੀ ਇਹ ਲਿਆ ਹੈ ਕਿ ਅਗਰ ਸਰਕਾਰ ਦੀ ਬੇਰੁਖੀ ਇਸੇ ਤਰ੍ਹਾਂ ਜਾਰੀ ਰਹਿੰਦੀ ਹੈ ਤਾਂ ਉਸ ਬੇਰੁਖੀ ਦੇ ਚੱਲਦਿਆਂ ਅਗਰ ਸ਼ਹਾਦਤ ਹੋ ਜਾਂਦੀ ਹੈ ਤਾਂ ਉੱਥੋਂ ਡੈੱਡ ਬੋਡੀ ਪਿੰਡ ਨਹੀਂ ਲਿਆਂਦੀ ਜਾਏਗੀ 19 ਘੰਟੇ ਤੱਕ ਡੈੱਡ ਬੋਡੀ ਉੱਥੇ ਹੀ ਰਹੇਗੀ ਔਰ ਅਗਲਾ ਲੀਡਰ ਨੈਕਸਟ ਜਿਹੜਾ ਸਾਡਾ ਨੇਤਾ ਜਿਨ੍ਹਾਂ ਨੇ ਅਨਾਊਂਸਮੈਂਟ ਕੀਤਾ ਹੋਇਆ ਸੁਖਜੀਤ ਸਿੰਘ ਅਰਦੋ ਝੰਡੇ ਜੀ ਉਹ ਮਰਨਬਰਤੇ ਬੈਠ ਜਾਣਾ ਉਹਨਾਂ ਦੀ ਮੌਤ ਹੋ ਜਾਣ ਤੋਂ ਬਾਅਦ ਅਗਲਾ ਲੀਡਰ ਮਰਨਬਰਤੇ ਬੈਠੇਗਾ ਏ ਜਾਣੀ ਅਸੀਂ ਆਰ ਪਾਰ ਦੀ ਲੜਾਈ ਲੜਨ ਦਾ ਪ੍ਰੋਫੈਸ਼ਨਰ ਲਿਆ ਕਿਉਂਕਿ ਸਾਡੇ ਸਮਝ ਆਏ ਕਿ ਅਸੀਂ ਲੋਕਾਂ ਨੂੰ ਸਾਡੇ ਨੌਜਵਾਨ ਸਾਡੇ ਲੋਕਾਂ ਦੇ ਧੀਆਂ ਪੁੱਤ ਅਸੀਂ ਜੇ ਬੱਚੇ ਮਰਵਾਤੇ ਤੇ ਜ਼ਮੀਨ ਰੱਖ ਕੇ ਫਿਰ ਕੀ ਕਰਨੀ ਸਾਡਾ ਮੰਨਣਾ ਹੈ ਕਿ ਸਾਨੂੰ ਆਪ ਨੂੰ ਸ਼ਾਹਤ ਦੇਣੀ ਚਾਹੀਦੀ ਆ ਬੱਚੇ ਮਹਿਫੂਜ਼ ਰੱਖ ਕੇ ਬੱਚੇ ਸਹੀ ਸਲਾਮਤ ਰੱਖ ਜ਼ਮੀਨ ਦੇ ਮਾਲਕ ਆ ਜਿਹੜੇ ਉਹਨਾਂ ਨੂੰ ਜੋੜੇ ਰੱਖਣਾ ਉਹਨਾਂ ਦੀ ਜ਼ਮੀਨ ਆ ਜੇ ਉਹ ਜ਼ਮੀਨ ਲਈ ਹੋੜ ਹੀ ਸੋ ਇਸ ਕਰਕੇ ਸਾਡਾ ਮੰਨਣਾ ਹੈ ਕਿ ਅਸੀਂ ਆਪ ਸ਼ਾਹਤ ਤਾਂ ਦੇਈਏ ਉਹਦੇ ਚੋਂ ਅਸੀਂ ਫੈਸਲਾ ਲਿਆ ਔਰ ਅੱਜ ਇੱਥੇ ਇੱਕੋ ਵਿੱਚ ਸਾਰੇ ਜਿਹੜੇ ਇੰਤਜ਼ਾਮ ਸੀ ਸਾਡੇ ਫਰੀਦਕੋਟ ਜ਼ਿਲ੍ਹੇ ਦਾ ਮੇਰਾ ਆਬਦਾ ਜ਼ਿਲ੍ਹਾ ਜਿਹਦੇ ਨਾਲ ਮੇਰੇ ਬਹੁਤ ਗਹਿਰੇ ਸਬੰਧ ਨੇ ਇੱਥੋਂ ਦੇ ਸਾਰਾ ਜਾਇਜ਼ਾ ਕਿ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਕਿਵੇਂ ਹੋ ਰਹੀਆਂ ਹਨ ਕੱਲ੍ਹ ਲਈ ਜੈਸ ਔਰ ਨਾਲ ਦੀ ਨਾਲ ਮੇਰਾ ਇੱਕ ਪ੍ਰੋਗਰਾਮ ਸੀਗਾ ਕਿ ਜਿੰਨੀ ਮੇਰੇ ਨਾਂ ਜ਼ਮੀਨ ਹੈ ਮੇਰੀ ਪ੍ਰਾਪਰਟੀ ਹੈ ਕੱਲ ਨੂੰ ਮੇਰੀ ਮੌਤ ਤੋਂ ਬਾਅਦ ਮੇਰੇ ਬੱਚਿਆਂ ਦੇ ਵਿੱਚ ਕਿਸੇ ਤਰ੍ਹਾਂ ਦਾ ਆਪਸੀ ਡਿਸਪਿਊਟ ਨਾ ਬਣੇ ਤੋਂ ਉਹਦੇ 'ਚੋਂ ਮੈਂ ਫੈਸਲਾ ਲਿਆ ਸੀਗਾ ਕਿ ਮੈਂ ਆਪਣੀ ਜ਼ਮੀਨ ਅੱਜ ਇੱਥੇ ਵਕਾਇਦਾ ਸਪੈਸ਼ਲੀ ਟਾਈਮ ਕੱਢ ਕੇ ਉਹ ਬੱਚਿਆਂ ਦੇ ਨਾਂ ਕਰਵਾਈ ਆ ਆਪਦੇ ਬੇਟੇ ਦੇ ਨਾਂ ਕਰਾਈ ਆ ਐ ਕੁਛ ਪਛਮੀ ਦੇਖੋ ਬਣਦੀ ਆ ਇੱਕ ਮਤਲਬ ਸਮਾਜ ਦੇ ਵਿੱਚ ਭਾਵੇਂ ਨੋ ਨੋ ਵਿਚਾਰੀਆਂ ਨੂੰ ਬਗਾਨੀ ਧੀ ਦਾ ਰਤਬਾ ਦਿੱਤਾ ਗਿਆ ਸਾਡੀ ਸੋਸਾਇਟੀ ਚ ਆਮੀਆਂ ਗੱਲਾਂ ਬਗਾਨੀਆਂ ਧੀਾਂ ਦੇ ਲੇਕਿਨ ਮੈਂ ਮੰਨਦਾ ਕਿ ਜਿਹੜੀ ਮੇਰੇ ਘਰੇ ਮੇਰੇ ਚੁੱਲੇ ਤੇ ਆ ਕੇ ਮੇਰੀਆਂ ਰੋਟੀਆਂ ਪਕਾ ਰਹੀ ਹੈ ਸਾਡੇ ਬਰਤਨ ਸਾਫ ਕਰ ਰਹੀ ਹੈ ਉਹ ਸਾਡੀ ਧੀ ਆ ਉਹ ਇਕੱਲੀ ਹੁਣ ਉਹਨਾਂ ਦੀ ਧੀ ਨਹੀਂ ਰਹੀ ਜਿਨ੍ਹਾਂ ਨੇ ਜਨਮ ਦਿੱਤਾ ਉਹ ਸਾਡੀ ਧੀ ਆ ਉਹ ਉਹ ਆਪਣੀ ਬੇਟੀ ਦੇ ਨਾਲ ਬਰਾਬਰ ਦਾ ਰਤਬਾ ਦਿੰਦੇ ਹੋਏ ਉਹਦੇ ਨਾਂ ਵੀ ਅੱਜ ਮੈਂ ਮਤਲਬ 2 ਏਕੜ ਜ਼ਮੀਨ ਕਰਵਾਈ ਹੈ ਤਾਂ ਕਿ ਮਤਲਬ ਕੱਲ ਨੂੰ ਬੱਚਿਆਂ ਦੇ ਵਿੱਚ ਕਿਸੇ ਤਰ੍ਹਾਂ ਦਾ ਵੱਡੀ ਉਮਰ ਦੇ ਵਿੱਚ ਜਾ ਕੇ ਉਹਨੂੰ ਕਿਸੇ ਕਿਸਮ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ ਤੇ ਬਾਕੀ ਸਾਰੀ ਦੀ ਸਾਰੀ ਬੇਟੇ ਦੇ ਨਾਂ ਜ਼ਮੀਨ ਕਰਾਉਣ ਤੋਂ ਬਾਅਦ ਉਹ ਇਹ ਬੱਚਾ ਛੋਟਾ ਇਹਦੇ ਨਾਂ ਵੀ ਜ਼ਮੀਨ ਕਰਾਈ ਕਿਉਂਕਿ ਸਮੇਂ ਦੇ ਹਾਲਾਤਾਂ ਦਾ ਪਤਾ ਨਹੀਂ ਕਿਹੋ ਜਿਹੇ ਹਾਲਾਤ ਬੰਦੇ ਨੇ ਤਾਂ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਇਸ ਚੀਜ਼ ਕਰਨੀ ਕੋਈ ਨੁਕਸਾਨ ਨਾ ਹੋਵੇ ਤੋਂ ਇਹ ਸਾਰੀਆਂ ਗੱਲਾਂ ਨੂੰ ਧਿਆਨ ਚ ਰੱਖ ਕੇ ਅੱਜ ਮੈਂ ਇਹ ਜ਼ਮੀਨ ਆ ਜਿਹੜੀ ਬੱਚਿਆਂ ਦੇ ਨਾਂ ਇਸ ਲਈ ਕਰਵਾਈ ਹੈ ਕਿ ਸਰਕਾਰ ਦੀ ਜਿਹੜੀ ਬੇਰੁਖੀ ਆ ਆਪਾਂ ਜਾਣਦੇ ਆਪਾਂ ਦੇਖਦੇ ਆ ਕਿਉਂਕਿ ਸਰਕਾਰ ਦਾ ਕੋਈ ਧਿਆਨ ਨਹੀਂ ਸ਼ੁਭ ਕਰਨ ਦੀ ਸ਼ਹਾਦਤ ਹੋ ਗਈ ਸਾਡੇ ਪ੍ਰਧਾਨ ਮੰਤਰੀ ਸਾਡੇ ਗ੍ਰਹਿ ਮੰਤਰੀ ਸਾਡੇ ਰਾਸ਼ਟਰਪਤੀ ਕਿਸੇ ਵੀ ਲੀਡਰ ਦੇ ਮੋਹ ਉਹਦੇ ਪ੍ਰਤੀ ਉਫ ਤੱਕ ਨਹੀਂ ਨਿਕਲਿਆ ਹਰਿਆਣੇ ਨੇ ਤਾਂ ਕਰਨਾ ਹੀ ਕੀ ਸੀ ਹਰਿਆਣੇ ਆਲੇ ਨੇ ਤਾਂ ਉਹਨਾਂ ਲੋਕਾਂ ਨੂੰ ਰਾਸ਼ਟਰਪਤੀ ਅਵਾਰਡ ਦੇ ਲਈ ਸਿਲੈਕਟ ਕਰਤਾ ਜਿਹੜੇ ਲੋਕਾਂ ਨੇ ਸਾਡੇ ਤੇ ਗੋਲੀਆਂ ਚਲਾਈਆਂ ਨੇ ਗੋਲੀਆਂ ਮਾਰੀਆਂ ਔਰ ਉਦੋਂ ਗਾਹ ਬੜੇ ਦੁੱਖ ਦੀ ਗੱਲ ਹੈ ਕਿ ਪੰਜਾਬ ਦੀ ਜਿਹੜੀ ਭਾਜਪਾ ਲੀਡਰਸ਼ਿਪ ਹੈ ਉਹਨਾਂ ਦੇ ਮੂੰਹੋਂ ਵੀ ਕਿਸਾਨਾਂ ਪ੍ਰਤੀ ਸੰਜੀਦਗੀ ਭਰਿਆ ਕੋਈ ਇੱਕ ਸ਼ਬਦ ਤੱਕ ਨਹੀਂ ਨਿਕਲਿਆ ਤੇ ਜਿੱਥੇ ਇਹੋ ਜਿਹੇ ਨੇਤਾ ਹੋਣ ਇਹੋ ਜਿਹੀਆਂ ਸਰਕਾਰਾਂ ਹੋਣ ਉਥੇ ਬਹੁਤੀ ਉਮੀਦ ਨਹੀਂ ਕੀਤੀ ਜਾ ਸਕਦੀ ਲੇਕਿਨ ਇਹਦੇ ਲਈ ਅਸੀਂ ਪੂਰੀ ਤਰ੍ਹਾਂ ਤਿਆਰ ਪਰ ਤਿਆਰ ਹੋ ਕੇ ਇਹ ਫੈਸਲਾ ਲੈ ਕੇ ਅਸੀਂ ਬੈਠ ਰਹੇ ਆ ਕਿ ਆਖਰੀ ਸਾਹ ਤੱਕ ਇਹ ਲੜਾਈ ਲੜਾਂਗੇ ਕਿਉਂਕਿ ਸਾਡਾ ਮੰਨਣਾ ਹੈ ਸਾਡਾ ਮੰਨਣਾ ਹੈ ਕਿ ਜਿਹੜੀ ਸਾਡੀ ਐਮਐਸਪੀ ਗਾਰੰਟੀ ਕਾਨੂੰਨ ਦੀ ਲੜਾਈ ਹੈ ਅੱਜ ਅਗਰ ਉਹ ਮਿਲਦੀ ਹੁੰਦੀ ਸਾਡੇ ਲੋਕਾਂ ਨੂੰ ਮਿਲੇ ਉਹ ਹੀ ਸੀਡੀ ਦੇ ਪਿੱਛੇ ਇੱਕ ਰਿਪੋਰਟ ਆਈ ਹੈ ਜੀ ਜਿਹਦੇ ਵਿੱਚ 22 ਤੋਂ ਲੈ ਕੇ 23 ਤੱਕ ਇੱਕ ਸਾਲ ਦੇ ਵਿੱਚ ਲਗਭਗ ਪਾਉਣੇ 15 ਲੱਖ ਕਰੋੜ ਰੁਪਈਆ ਫਸਲਾਂ ਦਾ ਭਾਅ ਪੂਰਾ ਨਾ ਦੇਣ ਕਰਕੇ ਕਿਸਾਨਾਂ ਦਾ ਲੁੱਟ ਲਿਆ ਗਿਆ ਹੁਣ ਉਹੀ ਜਿਹੜੀ ਲੁੱਟ ਹੈ ਉਹ ਸਾਡੇ ਸਰ ਕਰਜ਼ੇ ਦੇ ਰੂਪ ਚ ਚੜਦੀ ਜਾਂਦੀ ਹੈ ਤੇ ਕਰਜ਼ਾ ਸਾਨੂੰ ਦਾਇਤ ਬਣ ਕੇ ਖੁਦਕੁਸ਼ੀ ਕਰਨ ਲਈ ਮਜਬੂਰ ਕਰ ਰਿਹਾ ਸਾਡੇ ਕਿਸਾਨ ਮਤਲਬ ਖੁਦਕੁਸ਼ੀ ਕਰ ਰਹੇ ਨੇ ਲੁਟੇਰੇ ਸਾਨੂੰ ਲੁੱਟ ਰਹੇ ਨੇ ਔਰ ਉਹ ਲੁਟੇਰਿਆਂ ਦੀ ਲੁੱਟ ਤਾਂ ਹੀ ਬੰਦ ਹੋ ਸਕਦੀ ਹੈ ਅਗਰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣੇ ਸਾਡੀ ਫਸਲ ਜੋ ਐਮਐਸਪੀ ਤਹਾਰਤ ਕੀਤੀ ਜਾਂਦੀ ਹੈ ਉਹਦੇ ਤੇ ਸਾਡੀ ਫਸਲ ਵਿਕਣੀ ਯਕੀਨੀ ਬਣੇ ਔਰ ਇਹ ਜਿਹੜੀ ਲੜਾਈ ਆ ਬੜੀ ਇੰਪੋਰਟੈਂਟ ਲੜਾਈ ਆ ਜਿਹੜੀ ਦੂਸਰੀ ਸਾਡੀ ਗੱਲ ਹੈ ਕਿ ਦੇਖੋ ਮੁਲਾਜ਼ਮਾ ਪ੍ਰਤੀ 7% ਕਮਿਸ਼ਨ ਆਏ ਨੇ ਉਹ ਸਾਰੇ ਦੇ ਸਾਰੇ ਲਾਗੂ ਹੋਣਗੇ ਕਿਸਾਨਾਂ ਦਾ ਇੱਕ ਹੀ ਕਮਿਸ਼ਨ ਵੜਿਆ ਡਾਕਟਰ ਸੁਮਿੰਨਾਥਨ ਦੀ ਅਗਵਾਈ ਚ ਔਰ ਉਸ ਕਮਿਸ਼ਨ ਦੀਆਂ ਸਿਫਾਰਸ਼ਾਂ ਲਾਗੂ ਨਹੀਂ ਕੀਤੀਆਂ ਕਿਸੇ ਸਰਕਾਰ ਨੇ ਈਵਨ ਕਿ ਸਾਡੇ ਕਿਸਾਨ ਵਿਚਾਰੇ ਸੁਪਰੀਮ ਕੋਰਟ 'ਚ ਵੀ ਗਏ ਨੇ ਲੇਕਿਨ ਮਾਨਯੋਗ ਸੁਪਰੀਮ ਕੋਰਟ ਵੱਲੋਂ ਵੀ ਸਾਨੂੰ ਕੋਈ ਰਾਹਤ ਨਹੀਂ ਮਿਲੀ ਕਿ ਭਾਈ ਇਹ ਕਮਿਸ਼ਨ ਬਣਾਉਣ ਦਾ ਭਾਈ ਫਾਇਦਾ ਕੀ ਜੇ ਲਾਗੂ ਹੀ ਨਹੀਂ ਕਰਨਾ ਸਾਡਾ ਉਹ ਕਮਿਸ਼ਨ ਵੀ ਲਾਗੂ ਨਹੀਂ ਕੀਤਾ ਗਿਆ ਤਾਂ ਫਿਰ ਜਦੋਂ ਇਹ ਜੇ ਹਾ ਹੁੰਦਾ ਤਾਂ ਫਿਰ ਇੱਕੋ ਹੀ ਰਸਤਾ ਬਚਦਾ ਹੈ ਕਿ ਜੇਕਰ ਸਾਡੀ ਇਹ ਲੁੱਟ ਜਾਰੀ ਰਹਿੰਦੀ ਹੈ ਸਾਨੂੰ ਐਮਐਸਪੀ ਗਰੰਟੀ ਕਾਨੂੰਨ ਨਹੀਂ ਮਿਲਦਾ ਪਰ ਸਾਡਾ ਭਵਿੱਖਾ ਜਿਹੜੇ ਸਾਡੇ ਬੱਚੇ ਨੇ ਉਹ ਜਉਂਦੇ ਰਹਿਣ ਦੀ ਕੋਈ ਉਮੀਦ ਨਹੀਂ ਹੈ ਇਤਿਹਾਸ ਜੇਕਰ ਅਸੀਂ ਪਿਛਲੇ ਸਮੇਂ ਦੇ ਵਿੱਚ ਅੱਜ ਨਾਲ ਇਹਦਾ ਥੋੜਾ ਜਿਹਾ ਤਾਲਮੇਲ ਬਿਠਾ ਕੇ ਦੇਖਣ ਦੀ ਯਤਨ ਕਰੀਏ ਸਾਡੇ ਜਿਹੜੇ ਬਜ਼ੁਰਗ ਸੀ ਦਾਦੇ ਕਿਸੇ ਸਰ ਇੱਕ ਰੁਪਈਆ ਵੀ ਕਰਜ਼ਾ ਨਹੀਂ ਸੀ ਔਰ ਸਿਰਫ ਮਤਲਬ 15 18 20 ਮਨ ਦਾਣੇ ਇੱਕ ਸਾਲ ਦੇ ਟਿੱਲੇ ਚੋਂ ਕੱਢਦੇ ਸੀ ਔਰ ਅੱਜ ਉਹਦਾ ਪੋਤਰਾ ਜਿਹੜੇ ਅਸੀਂ ਬੈਠੇ ਆ ਉਹ ਉਸ ਦਾਦੇ ਦੇ ਪੋਤੇ ਅਸੀਂ 200 ਮਨ ਤੱਕ ਦਾਣੇ ਇੱਕ ਏਕੜ ਦੇ ਵਿੱਚੋਂ ਕੱਢ ਰਹੇ ਆ ਔਰ ਉਲਟਾ ਸਾਡੇ ਸਿਰ ਕਿ ਸਿਰਫ 10 ਲੱਖਾਂ ਕੇ ਸਿਰਫ 15 ਲੱਖਾਂ ਕੇ ਸਿਰਫ 20 ਲੱਖਾਂ ਕੇ ਸਿਰਫ 5 ਲੱਖਾਂ ਇਹ ਕਰਜ਼ੇ ਦੀ ਮਾਰ ਵੀ ਅਸੀਂ ਚੱਲ ਰਹੇ ਆਂ ਔਰ ਖੁਦਕਸ਼ੀਆਂ ਹੋ ਰਹੀਆਂ। ਤੋਂ ਫਿਰ ਇਹਨਾਂ ਹਾਲਾਤਾਂ ਦੇ ਵਿੱਚੋਂ ਕਿਸਾਨੀ ਨੂੰ ਬਚਾਉਣ ਦੇ ਲਈ ਐਮ ਐਸ ਪੀ ਗਰੰਟੀ ਕਾਨੂੰਨ ਲੈ ਕੇ ਦੇਣਾ ਬਹੁਤ ਜ਼ਰੂਰੀ ਆ ਔਰ ਉਹਦੇ ਲਈ ਸੀ ਆਖਰੀ ਦਮ ਤੱਕ ਇਹ ਲੜਾਈ ਨੂੰ ਜਾਰੀ ਰੱਖਣ ਦਾ ਤਹਈਆ ਕਰਕੇ ਇਹ ਬੈਠਣ ਲੱਗੇ ਆ ਸਾਡੇ ਜਿਹੜੇ ਬਜ਼ੁਰਗ ਸੀ ਦਾਦੇ